ਠੀਕ ਆ ਵਕੀਲ।
ਰਾਤੀ ਬੱਚੀ ਨਹੀਂ ਚੱਲਦੀ।
ਦਲਾ ਉੱਤੇ ਕਰ ਦਿੰਦਾ।
ਨਹੀਂ, ਮੈਂ ਕਿਹਾ ਚੌੜ ਤਾਂ ਨਹੀਂ ਕਰਦਾ।
ਫਿਰ ਫਿਰ ਕਿੰਨੇ ਫਿਰ ਕਿੰਨੇ ਦੀ? ਉਹ ਯਾਰ ਇਹ ਆਂਦਾ ਮੈਨੂੰ ਨਾਸਰ ਲਾਉਂਦੇ ਆ, ਮੈਂ ਮੈਂ ਨਾ ਮੱਝ ਜੋੜਦੀ ਗਿਆ ਯਾਰ।
ਦੇ ਫਿਰ।
ਸਾਡੇ ਨਾਸਰਾ ਜੋੜਨ ਦੇ ਫਿਰਦੇ ਮਿੰਟ।
ਸਾਡੇ ਨਾਲ ਚੋਂ ਕਿੰਨੇ ਛੱਡ ਦੇ? ਬਾਰਾਂ ਹਜ਼ਾਰ ਛੱਡ ਦੇ।
ਉਹ ਦੱਸ ਦੇ ਕੁਛ।
ਨਹੀਂ ਹੋਏ ਨਹੀਂ ਗੁੰਜਾਇਸ਼।
ਕਿੰਨੇ ਦੀ ਫਿਰ?
ਤੇ ਮਾਂ ਵੀ ਹਾਂ ਨਾ ਹੀ ਹੈ ਤੇਰੇ।
ਹਾਂ ਨਾ ਕਿੰਨੇ ਦੀ ਹੋਣਾ? ਹਾਂ ਜਾਂ ਨਾ? ਕਿੰਨੇ ਦੀ? ਕਿੰਨੇ ਦੀ? ਯਸ ਨੋ ਜਮਾ।
ਯਾਰ ਹੁਣ ਮੈਂ ਕੀ
ਤੇ ਜਮਾ ਇੱਕ ਸੌ ਨਾ ਛੱਡੀ ਬਸ।
ਕੀ ਸੌ ਨਾ?
ਕਹਿ ਫਿਰ ਕੁਛ ਯਾਰ।
ਤੇ ਜੋੜ ਖਾਵਾਂ ਫਿਰ।
ਕਿੰਨੇ ਤੋਂ? ਸਾਡੇ ਮਾਝੀ ਦੀ ਨਾ
ਨਾ ਨਾ।
ਲੈ ਲਈ।
ਸਾਲੀ ਦਾ ਥਣ ਤੋਂ ਸਾਈਡ ਤੋਂ ਸਾਈਡ ਸੇ ਥਣ ਤੁਹਾਨੂੰ ਬਹੁਤ ਚੰਗਾ ਸਾਲੀ ਦਾ ਨਾ।
ਹੈ साइड मार के की समझ में है सुबह का
ਉਹ ਨਹੀਂ ਵਾਦੀ ਹੈ, ਲੇਵਾ ਲੇਵੇ ਤੇ ਵਾਦੀ ਪਈ ਹੈ।
सुबह का ऐसे पेड़ भी देते।
ਉਹ ਕਿੰਨੇ ਦੀ ਬਾਈ ਇਹ? ਰਾਜਸਥਾਨ ਦੀ ਹੈ ਫਿਰ, ਤੈਨੂੰ ਦੱਸੀ ਤਾਂ ਜਾਣਾ ਯਾਰ, ਰਾਜਸਥਾਨ ਵਾਲੀਆਂ ਦਾ।
बड़ा बड़ा ऐसे बलकार।
ਹੈ।
बड़ा ऐसे बजाएंगे खाना का।
ਆ ਦੇ ਕਰਨ ਪੈਸੇ ਦੇ।
ਬਾਈ।
ਆ ਫੜਾ ਦੇ ਯਾਰ, ਨਾ ਮੋੜ ਐਵੇਂ। ਹਜ਼ਾਰ ਪੰਜ ਸੌ ਦਾ ਲਾਲਚ ਨਾ ਕਰ ਹੁਣ। ਹੈਂ?
ਲੈ ਜਾ, ਕੀ ਫਰਕ ਹੋਣਾ?
ਮੈਂ ਨਾ ਮੈਂ ਨਹੀਂ ਲਾਲਚ ਨਹੀਂ ਕਰ ਦਿੱਤੇ ਇਸ ਤੋਂ ਤੇਰੀ ਜ਼ਬਾਨ ਤੇ। ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ ਭੈਣ ਚੋਦ।
ਲਾਈ ਜਾਂਦੇ ਤੇਰੇ ਸਾਹਮਣੇ
ਮੈਂ ਆ ਗਊ ਆ ਗਊ ਤੇ ਕਸਮਾ ਮੈਨੂੰ ਉਹਦਾ ਸੱਤਰ ਬਹੱਤਰ ਦੇ ਚੱਕਰ ਸੀ। ਮੈਂ ਉਹਨੂੰ ਕਹਿਤਾ, ਮੈਂ ਕਿਹਾ ਯਾਰ ਉਹਨੂੰ ਬੀਨੂ, ਮੈਂ ਕਿਹਾ ਅੱਜ ਅੱਜ ਆਖੇ ਲੱਗ ਅੱਜ ਅੱਜ ਆਖੇ ਲੱਗ ਵੀਰ ਬਣਿਆ, ਅੱਜ ਆਖੇ।
ਲਾਈ ਜਾਂਦੇ, ਲਾਈ। ਨਹੀਂ ਨਹੀਂ, ਮੈਂ ਕਿਹਾ ਨਹੀਂ ਨਹੀਂ ਬਲਕਾਰੇ। ਉਹ ਨਹੀਂ, ਨਹੀਂ। ਨਾ ਨਾ ਨਾ।
ਮੈਂ ਕਿਹਾ ਅੱਜ
ਨਹੀਂ ਨਹੀਂ ਨਹੀਂ, ਮੈਂ ਚੰਗਾ ਨਹੀਂ ਲੱਗਦਾ ਤੇਰੇ ਹੱਥ ਚੋਂ ਫੜਦਾ।
ਯਾਰ ਅੱਜ ਕਮਾਲ ਕਰੀ ਜਾਂਦਾ ਯਾਰ।
ਬਸ ਚੰਗਾ ਨਹੀਂ।
ਮੈਂ ਤਾਂ ਤੇਰੀ ਮੈਂ ਤਾਂ ਤੇਰੀ ਜ਼ਬਾਨ ਤੇ ਫੁੱਲ ਚੜਾ ਤੇ ਮੈਂ ਕਿਹਾ ਉਹਨੂੰ ਲਾਉਂਦੇ ਆ ਯਾਰ, ਮੈਂ ਸੌ ਤੇਰੇ ਸਾਹ ਝੂਠੀ।
ਮੈਂ ਪਚੱਤਰ ਲਾਉਂਦਾ ਉਹ ਮਾਝੀ ਦੀ ਅੱਖੀ।
ਉਹ ਨਹੀਂ, ਮੈਨੂੰ ਪਤਾ ਤੇਰਾ ਸਾਰਾ ਚੱਕਰ ਚ, ਮੈਨੂੰ ਸਾਰੀ ਗੱਲ ਦਾ ਪਤਾ ਜਿਹੜੀ
ਠੀਕ ਹੈ, ਉਹ ਉਹ ਮੈਂ ਗੱਲ ਇਹਨੂੰ ਕਹਿਤੀ ਕੱਤੇ ਕੁੱਤੇ ਦੀ, ਮੈਂ ਤੇਰੀ ਕੋਈ ਗੱਲ ਨਹੀਂ, ਬਾਕੀ ਕਰ ਲਈ ਮੈਂ ਉਹ ਤੇਰੀ।
ਉਹਦਾ ਕੋਈ ਗੱਲ ਨਹੀਂ, ਉਹਦਾ ਕੋਈ
ਛੱਡ ਦੇ ਤੂੰ, ਛੱਡ ਦੇ।
ਨਹੀਂ ਨਹੀਂ ਨਹੀਂ।
ਛੱਡ ਦੇ।
ਬਲਕਾਰੇ ਨਹੀਂ ਹੋਣੀ, ਨਹੀਂ ਹੋਣੀ। ਲਾਈ ਜਾਂਦੇ ਆ, ਮੁੱਲ ਲਾਈ ਜਾਂਦੇ ਆ, ਕਿਵੇਂ ਦੇ ਆਪਣੀ ਆ ਇੱਕ ਪੰਜ।
ਲਾਈ ਛੱਡ ਦੇ ਤੂੰ, ਆਖੇ ਲੱਗ ਗਿਆ।
ਓਏ ਆਪਣ ਬੱਚੀ ਸਿਉਣੇ ਵਰਗੀ ਆ, ਉਹ ਗੱਲ ਨਹੀਂ ਆਪਾਂ ਕਰਦੇ ਕਦੇ ਵੀ।
ਉਹ ਨਹੀਂ ਫਿਰ ਮੈਂ ਵੀ ਕੀਤੀ ਆ ਯਾਰ, ਮੈਂ ਕੀ ਕੀਤੀ ਆ ਦੱਸ?
ਓਏ ਉਹ ਵੀ ਮਾੜੀ ਹੋਵੇ, ਉਹ ਨਹੀਂ ਹੋਵੇ ਮਾੜੀ ਹੋਵੇ। ਪਹਿਲਾਂ ਬੱਚੀ ਆ ਜਮਾ।
ਹਜ਼ਾਰ ਹੋਰ ਘੱਟ ਲੈ, ਛੱਡ ਦੇ ਬਸ।
ਠੀਕ ਹੈ।
ਬਸ ਫੜਾ ਦੇ ਮੱਝ।
ਉਹ ਕਿੱਥੇ ਭਰਾਵਾ, ਸਪਲਾਈ ਦੀ ਉਹ ਹੋਰ ਹੀ ਚੱਕਰ ਫਿਰ। ਉਹ ਫੜਾ ਦੇ। ਮੈਂ ਕਿਹਾ ਜਿਵੇਂ ਤੈਨੂੰ ਮੈਂ ਉਹ ਜਿਵੇਂ ਤੈਨੂੰ ਮੈਂ ਕਿਹਾ ਮੇਰੇ ਵੀ ਆਖੇ ਲੱਗ ਜਾ ਤੂੰ ਅੱਜ, ਮੈਂ ਮੇਰੇ ਵੀ ਆਖੇ ਲੱਗ ਜਾ।
ਹੋ ਜਾਗਾ ਫਿਰ ਹਜ਼ਾਰ ਪੰਜ ਛੱਡ ਜਾਏਗਾ। ਲੈ ਤੇਰੀ ਮੇਰੀ ਗੱਲ ਸੁਣ, ਮੇ- ਮੇ- ਮੇਰੀ ਬੱਚੀ ਨੇ ਮੇਰੀ ਮੋੜੀ ਨਾ।
ਕਾਲੇ ਗਲਤ ਲੱਗ।
ਠੀਕ ਹੈ, ਆ ਲੈ, ਜਿਵੇਂ ਜਿਵੇਂ ਨਾ ਕਹੋ ਮੈਂ ਆ।
ਕਿੰਨੇ ਦੀ?
ਦੋ ਨਖਰਾਈ ਉੱਤੇ ਆ, ਸਤੱਤਰ ਦੀ ਲੈ ਜਾ।
ਉਹ ਨਹੀਂ।
ਬੱਲੇ ਲੈ।
ਉਹ ਨਹੀਂ।
ਬੰਦੇ ਦੀ ਕਦਰ ਹੁੰਦੀ ਹੈ।
ਉਹ ਬੰਦੇ ਦੀ ਕਦਰ
ਕਦਰ ਹੁੰਦੀ ਹੈ ਬੰਦੇ ਦੀ।
ਉਰੇ ਆ, ਉਰੇ ਖੜ ਜਾ, ਓਏ ਉਰੇ ਆ ਜਾ।
ਛੱਡ ਗਿਆ ਨਾ।
ਓਏ ਉਰੇ ਉਰੇ ਆ, ਚੱਲ ਕੋ- ਜੇ ਤਾਂ ਥੋੜਾ ਓ ਯਾਰ ਖੜ ਜਾ।
ਜੇ ਹਜੇ ਵੀ ਛੱਡ ਗਿਆ ਤੈਨੂੰ ਮੈਂ ਗਲਤ
ਉਹ ਗੱਲ ਤਾਂ ਸੁਣ ਲਓ ਯਾਰ ਤੁਸੀਂ। ਆ ਫੜ ਲੈ, ਆ ਫੜ, ਆ ਫੜ ਲੈ ਲੈ ਛਿਹੱਤਰ ਦੀ ਬਸ।
ਨਹੀਂ ਬਲਕਾਰੇ, ਫੇਰ ਉਹੀ ਗੱਲ ਯਾਰ।
ਹਜ਼ਾਰ ਪਿੱਛੇ ਕਰ।
ਤੈਨੂੰ ਮੈਂ ਕਹੀ ਤੇਰੀ
ਤੈਨੂੰ ਮੈਂ ਗਲਤ ਗੱਲ ਆਖੀ ਆ। ਆਪਾਂ
ਚਲੋ ਚਲੋ ਕੋਈ ਨਹੀਂ।
ਬਾਕੀ ਤੂੰ ਹਜ਼ਾਰ ਪਿੱਛੇ ਰੱਖੀ ਨਾ ਜਾਂ ਤੂੰ ਜਾਣ ਦੇਗਾ।
ਹਜ਼ਾਰ ਪਿੱਛੇ ਤੂੰ ਯਾਰ, ਤੂੰ ਹਜ਼ਾਰ ਇਹਨੇ ਕਦਰ
ਉਹ ਤੂੰ ਹਜ਼ਾਰ ਆ ਦੇਣਾ। ਆ ਵੀ ਆ ਵੀ ਆ ਵੀ ਹਜ਼ਾਰ ਜਿਹੜਾ ਉੱਤੇ ਆ ਜਿਹੜਾ ਹਜ਼ਾਰ ਹੈ ਵੀ ਨਾ ਵੱਧ ਆ, ਮੈਨੂੰ ਪਤਾ।
ਨਾ, ਨਹੀਂ ਨਹੀਂ, ਮੈਂ ਕਿਹਾ ਨਾ।
ਤੂੰ ਗਾਂ ਛੱਡ ਦੇ ਯਾਰ, ਤੈਨੂੰ ਕਹਿੰਦਾ।
ਮੈਂ ਗਾਂ ਤਾਂ ਗਾਂ ਲੈ ਜਾ, ਗਾਂ ਤੇਰੀ।
ਤੈਨੂੰ ਇੱਕ ਵਾਰੀ ਵੀ ਗਾਂ ਛੱਡ ਤੂੰ ਗਾਂ ਛੱਡ ਫਿਰ, ਤੂੰ ਗਾਂ ਛੱਡ ਦੇ ਬਸ। ਅੱਜ ਅੱਜ ਨਹੀਂ ਸੋ ਯਾਰ, ਹੁਣ ਫਰਕ ਹੀ ਕੋਈ ਨਹੀਂ ਆਵੇ ਮਾਰੀ ਉਹ ਯਾਰ ਬਿੱਟੂ ਹੈ ਨਹੀਂ, ਮੈਨੂੰ ਪਤਾ ਭਾ, ਉਹ ਵੀ ਉਹ ਵੀ ਰੱਸੇ ਤੜਾਉਂਦਾ।
ਲਾਇਆ ਕਰੋ ਯਾਰ, ਲਾਈ ਜਾਂਦੇ।
ये तो काम।
ਤੂੰ ਛੱਡ ਦੇ ਯਾਰ, ਕਿਉਂ ਇਹਨੇ?
ਓਏ ਮੈਂ ਤੂੰ ਲਿਜਾ ਕੇ ਦੇ।
ਫੇਰ ਕੱਢ ਦੂੰ ਕਿਤੇ।
ਮੈਂ ਲਿਆਉਂ ਨਹੀਂ ਫਿਰ, ਲਿਆਉਂ ਤਾਂ ਫਿਰ ਮੰਝਾਂ ਲਿਆਉਣਾ ਮੈਂ।
ਚੱਲ ਕੋਈ ਨਹੀਂ, ਮੈਂ ਤਾਂ ਤੇਰੇ ਮੈਂ ਵੇਚ
अपने को सारे पेन के ऊपर एक रुपये भी नहीं।
ਤੂੰ ਛੱਡ ਦੇ ਗਾਂ ਤੈਨੂੰ ਯਾਰ ਦੱਸ।
ਬਲਕਾਰ ਯਾਰ ਕਾਲੇ ਨੇ ਕਹਤਾ ਯਾਰ ਸੱਤਰ ਦੀ।
ਓ ਯਾਰ ਸਾਡੇ
ਵਿਚਾਲੇ ਕਰ ਲੋ ਯਾਰ।
ਓ ਯਾਰ ਬਿੱਟੂ ਯਾਰ, ਹੁਣ ਪੰਜ ਸੌ ਪਿੱਛੇ ਗਾਂ ਰੱਖੀ ਜਾਂਦੇ, ਪੰਜ ਸੌ ਪਿੱਛੇ ਗਾਂ ਰੱਖੀ ਜਾਂਦੇ ਆ।
ਲੈ ਜਾ ਪਰ ਜਾਨ ਦੇ ਵਿਚਾਲੇ ਕਰ ਲੋ ਬਸ ਫਿਰ।
ਚੱਲ ਫਿਰ ਬਾਈ, ਸਾਢੇ ਛਿਹੱਤਰ ਦੀ ਗੱਲ।
ਸਾਢੇ ਦੀ ਆ ਜੀ, ਸਾਢੇ ਛਿਆਹਠ ਦੀ।
ਬਾਲੇ ਚੰਗੇ ਦੇ ਪੈਸੇ।
ਬਸ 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 ਬਸ।
ਬਲਕਾਰੇ ਫੋਨ ਫਾਨ ਦਾ ਤਾਂ ਨਾਂ ਨਿਸ਼ਾਨ ਹੀ ਨਹੀਂ ਅਜੇ। ਭਰਨ ਦੇ ਥਣ ਥੁਰ ਦੇਖੀ ਕੀ ਕੀ ਕਰਦੀ ਆ।
ਤੂੰ ਕਿੰਨੇ ਦੀ ਦੇਣਾ?
ਬਸ ਸਾਡਾ ਮੱਜੀ ਕੇ ਦੋ।
ਉਹ ਹਾਂ ਨਾ, ਕਿੰਨੇ ਦੀ ਆ ਉਹ ਦੱਸ ਮੈਨੂੰ।
ਹਜ਼ਾਰ ਘੱਟ ਲੈ ਲੈ।
ਚਲੋ ਬਸ, ਜੇ ਕੋਈ ਦੇਣ ਵਾਲੇ ਪਾਸੇ ਤਾਂ ਗੱਲ ਦੱਸ ਤੇ ਪੈਸੇ ਲੈ ਲੈ ਯਾਰ। ਹੈਂ?
ਕਿੰਨੇ ਦੀ ਲੈਣੀ?
ਤੂੰ ਕਿੰਨੇ ਦੀ ਆਣਾ?
ਤੂੰ ਕਿੰਨੇ ਕੀ ਲੈਣੀ?
ਤੂੰ ਕਹੇ ਵੀ ਐ ਇੰਨੇ ਦੀ ਦੇਣੀ ਆ, ਮੈਂ ਹਾਂ ਨਾ।
बयासी हजार के चंगे लगे थन खींच लेने, बस जिक्र भी ना करे।
ਤਿਹੱਤਰ ਹਜ਼ਾਰ ਦੀ ਦੇਣਾ।
अरे मैं तो सौ भी घट नहीं देना का, तू अगर मुझे सौ घटा के का बेचता ही नहीं।
ਚਲੋ ਨਾ ਵੇਚ, ਨਹੀਂ ਵੇਚਦਾ ਤਾਂ ਸਾਡਾ ਕੀ ਲਏਗਾ ਤੂੰ? ਇੰਨਾ ਕਰਦਾ ਨਹੀਂ ਹੁੰਦਾ ਤੂੰ, ਤੂੰ ਸਾਡਾ ਨਾਸ ਕਰਤਾ ਤੂੰ ਅੱਜ ਸਾਰਾ ਕੰਮ ਦਾ। ਮਾੜਾ ਜਿਹਾ ਭੈਣ ਦੇ ਨਾ ਰੋਹ ਮਾਰਿਆ ਕਰ ਬਾਹਰ ਰੋ।
ਮਾਰਦਾ ਸਹੀ, ਝੂਠ ਨਾ ਮਾਰੀ। ਉਹ ਮੁੱਢੀਆਂ ਹੀ ਬੈਠ ਕਰਨੇ ਲਈ ਮੁੱਢੀਆਂ ਵਾਲੀ ਬੈਠ।
ਕਿਦੋਂ? ਕਿਹਦੇ ਕੋਲੇ ਸੀ?
ਖੋਸੇ ਕੋਲੇ।
ਕੋਸਾ?
ਬਲਵਿੰਦਰ ਖੋਸਾ।
ਕਿਹੜੀ ਸੀ?
ਮੁੱਢੀਆਂ ਹੀ ਐ ਨਿੱਕੇ ਨਿੱਕੇ।
ਕਿੱਥੇ ਕਿ- ਕਿੱਥੇ ਜਿਹਦਾ ਕਿਹੜਾ ਪਿੰਡ ਕਿਹੜਾ?
ਉਹ ਗਿੱਲ ਚਲਿਓ।
ਨਹੀਂ ਯਾਰ, ਅਸੀਂ ਨਹੀਂ ਗਿੱਲ ਜਾਲੇ ਦੀ ਗਾਂ ਲਈ।
ਕੋਟੇ ਸਰਗਾ ਦੇ ਕੋਠੇ ਤੇ।
ਗਾਂ ਕੋਲ ਆਈ ਜਾਂ ਫੇਰ ਪਤਾ ਲੱਗੂ ਵੀ ਕਿਹੜੀ ਹੈ ਕਿੰਨੇ ਕਿ ਨਹੀਂ। ਐਵੇਂ ਹੁਣ ਮੈਂ ਤੈਨੂੰ ਵੱਧ ਘੱਟ ਕਹਿ ਦਿਆਂ ਕੋਈ, ਹੁਣ ਤਾਂ ਨਹੀਂ ਦਿੰਦਾ ਤੂੰ।
ਮੈਂ ਲੈ ਜਾਓ।
ਮੋੜਦਾ ਤਾਂ ਨਹੀਂ ਗੱਲ ਆ।
ਲਾਭੇ ਯਾਰ ਦੱਸ ਹੁਣ।
ਨਹੀਂ ਨਹੀਂ ਹੁੰਦਾ ਭਰਾ, ਮੇਰੇ ਘਰ ਬੈਠਣਾ ਬੜੀ ਪੈਂਦਾ ਮੂੰਹ ਕਹਿ ਕੇ।
ਮੈਂ ਕਾਟਾ ਪਾਟਾ ਮਾਰ, ਤੂੰ ਪਹਿਲਾਂ ਦੱਸ।
ਤੂੰ ਮੈਨੂੰ ਇੱਕ ਵਾਰੀ ਕਹਿ ਵੀ ਤੂੰ ਫਿਰ ਭੈਣ ਮੈਂ ਨਹੀਂ ਕਹਿਣਾ।
ਤੂੰ ਦੱਸ ਫਿਰ ਫੜ ਕੇ। ਫਾਂਸਲ ਨੇੜੇ ਕਰ ਲੋ, ਫੜ ਕੇ ਫੜਾ ਦੂੰ।
ਚੱਲ ਕਿੰਨੇ ਦੀ ਫਿਰ ਤੂੰ ਕਹਿ ਕੇ?
ਕਿੰਨੇ ਦੀ ਕਹਿਣਾ?
ਤੂੰ ਕਿੰਨੇ ਦੀ ਆਣਾ?
ਤੂੰ ਦੱਸ ਕਿੰਨੇ ਦੀ ਕਹਿਣਾ, ਜਮਾ ਦਿਲੋਂ ਦੱਸ।
ਐ ਆ ਤੇ ਮੈਂ ਤਾਂ ਨਹੀਂ ਆ ਉੱਤੇ ਕਿਹਾ ਕਿ ਆ ਉੱਤੇ ਕਿਹਾ ਯਾਰ।
ਹਾਂ।
ਉੱਤੇ ਆਤਿਆਂ ਨਹੀਂ ਸਰਨਾ, ਵਾਲ ਕੱਢ ਪੂਛ ਵਾਲੇ।
ਵਾਲ ਤਾਂ ਤੈਨੂੰ ਕੱਢਣੇ ਪੈਣੇ ਗੋਲੇ, ਤੂੰ ਕੱਢ ਪਹਿਲਾਂ।
ਤੇ ਕਿੱਥੇ ਤੈਨੂੰ ਮੈਂ ਜਦੋਂ ਮੈਨੂੰ ਸੀਖ
ਮੈਂ ਤੈਨੂੰ ਇੱਕ ਦੱਸਾਂ, ਮੇਰੀ ਇੱਕ ਗੱਲ ਸੁਣ ਲੈ, ਤੂੰ ਹੋਰ ਕਿਸੇ ਨਾਲ ਕੁਛ ਵੀ ਆ, ਤੂੰ ਸਾਨੂੰ ਮਾਲ ਦਿੰਨਾ ਨਾ, ਤੇਰੇ ਨਾਲ ਅਸੀਂ ਕਦੇ ਵਾਲ ਵਾਲੀ ਗੱਲ ਨਹੀਂ ਕੀਤੀ। ਕੀਤੀ ਹੈ ਬਈ?
ਤੈਨੂੰ ਆਈ ਮਿੰਟ ਦਿੰਦਾ ਇੱਕ ਦੀ।
ਤੇ ਫਿਰ ਜੇ ਦਿਨਾਂ ਦਾ ਅਸੀਂ ਤੇਰੇ ਨਾਲ ਸਿੱਧੇ ਆ, ਜੇ ਤੂੰ ਦਿੰਨਾ ਸਾਨੂੰ ਮਾਲ ਤਾਂ ਅਸੀਂ ਵੀ ਤੇਰੇ ਨਾਲ ਸਿੱਧੇ ਆ ਯਾਰ।
ਤੇ ਆਪਣਾ ਕੋਈ ਮਾਲ ਕੋਈ ਉਹ ਜਿਹਾ ਨਿਕਲ।
ਓਹੋ, ਜੇ ਹੋਵੇ ਵੀ ਤਾਂ ਤਾਂ ਵੀ ਨੀ- ਕੋਈ ਇੱਥੇ ਕੋਈ ਪੈਸੇ ਛੱਡਦਾ ਕਿਸੇ ਨੂੰ ਕੋਈ ਯਾਰ ਹੈ? ਜੇ ਹੋਊਗਾ ਫਿਰ ਉਹ ਐਵੇਂ ਐਵੇਂ ਲੀਹ ਕੁੱਟਣ ਦਾ ਕੀ ਫਾਇਦਾ ਬਾਈ ਤੇਰੀ ਐ
ਖਰੇ ਤੁਹਾਨੂੰ ਗਲਤ ਮਾਲ ਦੇ- ਦੇਵਾਂਗੇ ਮੁੜ ਕੇ ਬਈ ਬੰਦਾ।
ਕਹਿ ਫਿਰ, ਕਹਿ ਕਿੰਨੇ ਦੀ ਹੁਣ, ਕਿੰਨੇ ਦੀ ਕਹਿ ਹੁਣ?
ਤੈਨੂੰ ਮੈਂ ਕਿਹਾ।
ਕਿੰਨੇ ਦੀ ਦੱਸ ਯਾਰ, ਲੈ ਹੁਣ ਕੀ ਕਹੀਏ ਦੱਸ ਇਹ ਚ।
चलाओ।
ਤਰਾਨਵੇਂ ਦੀ ਹੁੰਦੀ ਆ।
ਉਹ ਨਹੀਂ ਨਹੀਂ।
ਕਿੰਨੇ ਦੀ ਫਿਰ?
ਦੀ ਨਹੀਂ ਹੋਣੀ ਬਲਕਾਰੇ। ਹਾਂ, ਕਦਰ ਕਾ ਬੱਚੀ ਦਾ ਬੱਤੀ ਦਿੱਤੀ ਉਹ ਹਜੇ ਕੁਛ ਵੀ ਨਹੀਂ ਬਣੀ ਬੱਚੀ ਆ ਤਾਂ ਮਾੜੀ ਜਿਹੀ ਬਾਤੀ, ਪਤਾ ਨਹੀਂ ਰਾਤ ਕਿਵੇਂ ਪਾ ਗਈ ਸੀ, ਕੱਲ ਜਮਾਂ ਵੀ ਨਹੀਂ ਸੀ।
ਉਹ ਪੁੱਛ ਲਾ ਯਾਰ ਜੇ ਦੇਣੀ ਆ ਤਾਂ।
ਕੁਝ ਫਿਰ ਡਬਲ।
ਫਾਸਲਾ ਹੁਣ ਫਾਸਲਾ ਤੇ ਇਹੀ ਰੱਖੀ ਬੈਠਾ, ਉਹਨੇ ਪੰਜ ਦੀ ਵੀ ਕਹਿਤੀ ਸੀ, ਫਿਰ ਇਹ ਉਹੀ ਗੱਲਾਂ ਫਿਰ।
ਉਹ ਲੜੀਆਂ ਤਾਂ ਇਹਨੇ ਮੈਨੂੰ ਕਿਉਂ ਕਿਆ ਕਹਿੰਦਾ ਸਵਾ ਦਾ ਗੱਲ ਦਾ।
ਚਲੋ ਤੇਰੀ ਮਰਜ਼ੀ ਭਰਾਵਾ।
ਕੱਢ ਦਿਆ ਕਰ ਕਦੇ ਤਾਂ ਤੂੰ ਵੀ ਵਾਲ।
ਨਹੀਂ, ਵਾਲ ਕੱਢਣ ਤੋਂ ਬਿਨਾਂ ਹੀ ਮਿਲ ਜਾਂਦੀਆਂ, ਵਾਲ ਤਾਂ ਨਿਕਲ ਜਾਂਦੇ ਸਭ ਨਹੀਂ ਵੀ।
ਹੁਣ ਕਿੰਨਾ ਕੁ ਵਾਲ ਰਹਿ ਗਿਆ?
ਜਮਾ ਕੋਈ ਦਿਲੋਂ ਕੋਈ ਜਾਇਜ਼ ਗੱਲ ਕਰ ਜਦਾ ਪਵਾ।
ਲੈ ਤੂੰ ਇਹ ਕੀ ਆਂਦਾ, ਇਹ ਤੋਂ ਪੁੱਛ ਪਹਿਲਾਂ, ਪੁੱਛ ਇਹਦਾ ਕੀ।
ਇਹ ਤਾਂ ਮੈਂ ਇਹਨੇ ਤਾਂ ਕੁਛ ਕਰੀਏ।
ਨਹੀਂ ਨਹੀਂ, ਫਿਰ ਤੂੰ ਫੜਾ, ਫਿਰ ਤੂੰ ਪਾਵਰ ਰੱਖ ਵੀ ਮੈਂ ਇੰਨੇ ਦੀ ਫੜਾਉਣਾ ਤੈਨੂੰ।
ਫਿਰ ਫਾਸਲਾ ਜ਼ਿਆਦੇ ਹੁਣ ਜੇ ਕੋਈ ਪੰਜ ਚਾਰ ਹਜ਼ਾਰ ਦਾ ਤਾਂ ਕੋਈ।
ਫਿਰ ਫਾ- ਓ ਯਾਰ ਫਿਰ ਪੰਜ ਚਾਰ ਹਜ਼ਾਰ ਦਾ ਜੇ ਹਜ਼ਾਰ ਦੋ ਹਜ਼ਾਰ ਦਾ ਹੁੰਦਾ ਤਾਂ ਫਿਰ ਅਸੀਂ ਵੀ ਨਹੀਂ ਕਹਿੰਦੇ ਸੀ। ਫਿਰ ਤੂੰ ਐਂ ਕਹਿ ਵੀ ਬਸ ਇੰਨੇ ਤੁਹਾਨੂੰ ਗਾਂ ਫੜਾ ਦੂੰਗਾ ਮੈਂ ਜਾਂ।
ਬਾਏ।
ਤੇ ਉਹ ਤੇ ਭੈਣ ਜਾ ਯਾਰ ਆ ਜਾਣਾ ਤੂੰ ਤਾਂ।
ਹਾਂ।
ਕਿਤੇ ਵੀਡੀਓ ਕਰਦੀ ਕਾਲ ਓਏ, ਦੇਖੇ ਚੱਕ ਦੇ ਫੱਟੇ ਕਿਤੇ।
ਹੈਂ, ਉਹ ਹੋਣ ਨੂੰ ਹੁਣ ਕੀ ਹੈ ਇਹਦੇ ਚ ਯਾਰ, ਕੋਈ ਡੱਬੀ ਡੁੱਬੀ ਹੋਵੇ ਤਾਂ ਚੱਲ ਫਿਰ ਵੀ ਚਿੱਟਾ ਜਿਹਾ ਰੰਗ ਆ ਸਾਲਾ।
ਇਹ ਤੇ ਵੀਡੀਓ ਦਾ ਮਤਲਬ ਵੀ ਵੀ ਉੱਥੇ ਗਏ ਵੇਚਦੇ ਫਿਰ।
ਉਹ ਵਿਕੀ ਬੁਕੀ ਜਾਂਦੀਆਂ, ਥੋੜਾ ਚੈਨਲ ਚੂਨਲ ਇਹਨਾਂ ਦੇ ਬਣੇ ਹੋਏ, ਉੱਥੇ ਪਾ ਦਿੰਦੇ ਵੀਡੀਓ ਵੀਡੀਓ ਬਣਾ ਕੇ ਵੀ ਇਹ ਮਾਲ ਆਇਆ, ਗਾਈਆਂ ਆਈਆਂ ਪੰਜਾਬ।
ਉੱਥੋਂ ਦਾ ਬਾਈ ਇਹ ਇਹ ਤਾਂ ਇੱਥੋਂ ਦਾ ਹੀ ਆ।
ਵੀਡੀਓ ਤਾਂ ਉੱਥੇ ਜਾ ਵੜਦੀਆਂ।
ਪਾ ਦੇ ਪਾ ਦੇ ਪਾ ਦੇ।
ਹਾਂ।
ਫੋਨ ਹੀ ਨਹੀਂ ਇੱਥੇ ਆ ਬਲਕਾਰੇ।
ਬਣਾ ਲਾ ਯਾਰ ਜੇ ਬਣਦਾ।
ਬਣਦੀ ਹੁੰਦੀ ਮੈਂ ਤੈਨੂੰ ਮੋੜਦਾ ਨਹੀਂ ਮਗਰ।
ਕੀ ਕਹਿਦਾ?
ਹੋਰ ਵੀ ਬਣਦੇ ਨੂੰ ਕਿਹਦਾ ਜੀ ਕਰਦਾ ਹੈ ਠੰਡ 'ਚ, ਮੈਂ ਵੀ ਘਰੇ।
ਓਏ ਇੱਕ ਪੰਜ ਦੀ ਆਂਦਾ ਲਾਭਾ ਯਾਰ।
ਲਾਭਾ ਮਰੀ ਤਾਂ ਭਕਾਈ ਐਵੇਂ ਯਾਰ।
ਲਾਭੇ ਨੂੰ ਕੀ ਕਹਿਣਾ ਭਰਾਵਾ।
ਲਾਭੇ ਨੂੰ ਕਹਿਣਾ ਲਵਾ ਆਪ ਤਾਂ ਆਪਣੀ।
ਮੰਨਦਾ ਨਹੀਂ, ਆਪ ਨਹੀਂ ਫੜਾਉਂਦਾ ਘੱਟ, ਕਿਉਂ ਨਹੀਂ ਫੜਾਉਂਦਾ ਬਈ?
ਹੁਣ ਤੂੰ ਕਿੰਨੇ ਦੀ ਆਣਾ?
ਮੈਂ ਤੈਨੂੰ ਇਹ
ਕਿੰਨੇ ਦੀ ਆ ਸਾਡੇ ਵਾਸਤੇ, ਕਿੰਨੇ ਦੀ ਹਾਂ ਨਾ ਯਾਰ?
ਮੈਂ ਤੈਨੂੰ ਜਿਹੜੀ ਉਹ ਪੰਜ ਸੌ ਛੋੜ ਕੱਢਦਾ ਹੁੰਦਾ।
ਅੱਛਾ।
ਉਹ ਛੋੜ ਹੈ।
ਅੱਛਾ, ਉਰੇ ਆ ਬਾਈ, ਉਰੇ ਆ। ਹਾਂ ਨਾ ਕਿੰਨੇ ਦੀ ਆ ਦੀ?
ਤੇਰੇ ਕੋਲੇ ਆ।
ਉਹ ਹਾਂ ਨਾ ਤਾਂ ਦੱਸ ਦੇ ਬਹਿਣ ਨੂੰ ਤਾਂ। ਹਾਂ ਨਾ ਕਿੰਨੇ ਦੀ ਇਹਦੀ? ਸਿੱਧੀ ਦੋ ਹਜ਼ਾਰ।
ਮੰਗੋ, ਤੁਸੀਂ ਮੰਗੋ।
ਦੋ ਤੂੰ ਯਾਰ ਰਾਹ ਪਾ ਪਹਿਲਾਂ ਗੱਲ ਦਾ।
ਤੈਨੂੰ ਹੁਣ ਸਹੀ ਰਾਹ ਪਾਇਆ, ਮੈਂ ਤਾਂ ਡੇਢ ਡੇਢ ਮੰਗੀ ਜਾਣਾ ਹੁਣ ਤਾਈਂ।
ਤੇਰੀ ਮਰਜ਼ੀ ਭਰਾਵਾ।
ਮੰਗਿਆ।
ਡੇਢ ਦੋ ਮੰਗ ਲਾ, ਢਾਈ ਮੰਗ ਲਾ।
ਤਿੰਨ ਗਾਈਆਂ ਲੈ ਗਿਆ ਤਾਂ ਕਰਕੇ ਇਹਨੂੰ ਕਹਿਣਾ ਵੀ ਯਾਰ ਤੁਸੀਂ ਮੰਗੋ, ਕੀ ਮੰਗਦੇ ਆ ਬਾਬੂ, ਬੋਲੋ।
ਉਹ ਫਿਰ ਕੋਈ ਰਾਹ ਪਾ ਗੱਲ ਦਾ ਯਾਰ।
ਕੀ ਮੈਂ ਕੋਈ ਭਰਾ
ਉਹ ਜੋ ਚਾਰ ਰੁਪਏ ਆਉਂਦੇ ਹੋਏ ਤਾਂ ਤੁਹਾਨੂੰ ਛੱਡ ਦਾਂਗੇ।
ਚੱਲ ਕਿੰਨੇ ਦੀ ਫਿਰ ਹਾਂ ਨਾ ਕਿੰਨੇ ਦੀ?
ਬੋਲ ਤਾਂ ਸਹੀ ਮਾੜਾ ਜਿਹਾ।
ਚੱਲ ਪਝੱਤਰ ਦੀ ਦੇ ਦੇ, ਲੈ ਮਿਲ ਜੂਗੀ।
ਫਿਰ ਤੁਹਾਡੇ ਲੈਣ ਵਾਲੇ ਕੰਮ।
ਲੈ ਤਾਂ ਫਿਰ ਤੂੰ ਬਾਈ ਹੁਣ ਇੱਕ ਵੀਹ ਮੰਗਿਆ ਤੂੰ।
ਇੱਕ ਦਸ ਦੀ ਲੈ ਜਾਓ ਬਸ।
ਅੱਸੀ ਹਜ਼ਾਰ ਨੂੰ ਗਾ ਦੇਣਾ।
ਲੱਖ ਵੀ ਲੱਗੀ ਜਾਂਦੇ ਵੀਰੇ, ਐ ਆਪਾਂ ਤੁਹਾਨੂੰ ਉਹ ਗੱਲਾਂ ਨਹੀਂ ਕਰਦੇ।
ਚਲੋ ਜੀ। ਕਿੰਨੇ ਦੀ ਦਿੰਨਾ, ਕਿੰਨੇ?
पैंतालीस लीटर दूध दिया।
ਕਿੰਨੇ ਦੀ ਦੇਣੀ, ਕਿੰਨੇ ਦੀ ਆ?
ਪਤਾ ਤਾਂ ਲੱਗੇ।
ਤੂੰ ਦੱਸ ਕਿੰਨੇ ਦੀ ਰਾਹ ਜਾਣਾ, ਕਿੰਨੇ ਦੀ ਬਸ।
ਕਿੰਨੇ ਹੀ ਕਹਿਣਾ?
ਤੂੰ ਕਿੰਨੇ ਦੀ ਆਣਾ?
ਮੈਂ ਤਾਂ ਇੱਕ ਸੱਤਰ ਮੰਗੀ ਜਾਂਦਾ, ਮੰਗਣ ਨੂੰ ਗਿਆ। ਤੂੰ ਐ ਅਸਲ ਕਰ ਕਿੰਨੇ ਚੱਲਦੇ ਆ?
ਮੈਂ ਫਿਰ ਪਝੱਤਰ ਦੀ ਮੈਂ ਮੰਗ ਲੈਣਾ ਫਿਰ।
ਐ ਤਾਂ ਚਾਹੇ ਪੰਜਾਹ
ਤੇ ਫਿਰ ਤੂੰ ਕੋਈ ਉਹ ਜੀ ਗੱਲ ਕਰ ਜੇ।
ਕਿਹੜਾ ਕੋਈ ਗੁੱਸਾ?
ਕਿੰਨੇ ਦੀ ਆ, ਵੇਚਣ ਵਾਲਾ ਸਿਸਟਮ ਕੀ ਆ?
ਸਾਰੇ ਮੁੱਲ ਲਾਉਂਦੇ ਨੇ।
ਹਾਂ ਹਾਂ, ਦੱਸ ਫਿਰ, ਬੋਲ।
ਨਹੀਂ ਹੈਗੀ ਤੂੰ।
ਚੱਲ ਬੋਲ ਹੁਣ।
ਡੇਢ ਦੀ ਲੈ ਜਾ।
ਅੱਸੀ ਦੀ ਦੇ ਦੇ।
ਸੂਣ ਵਾਲੀ ਆ ਇਹ।
ਤਾਂ ਬੋਲ।
ਫੇਰ ਨਹੀਂ ਬਣਨਾ।
ਕਿੰਨੇ ਦਾ ਬਣੂਗਾ?
ਫਿਰ ਤਾਂ ਦੋਸਤਾ ਬਾਲੇ ਥੱਲੇ ਸਾਰੇ ਘਰ ਮੁੱਲ ਲਾਉਂਦੇ ਨੇ।
ਹੈਂ?
ਫੜ ਲਾ।
ਕਿੰਨੇ ਨੂੰ?
ਪਤਾ ਤਾਂ ਲੱਗੇ ਬਲਕਾਰੇ, ਮੁੱਲ ਤਾਂ ਲਾ ਯਾਰ।
ਡੇਢ ਦੀ। ਆ ਵੇਖੀ ਆ, ਹਾਂ ਚੱਲ ਜੂਗੀ, ਚੱਲ ਜੂਗੀ। ਹੈ ਲਾਡੀ, ਕਿੰਨੇ ਦੀ ਸਾਡੇ ਇੱਥੇ? ਯੈਸ ਨੋ ਜਮਾਂ, ਯੈਸ ਨੋ ਸਾਡਾ ਨਹੀਂ ਤੂੰ।
ਇਹ ਤੈਨੂੰ ਰਾਹ ਹੈਗਾ, ਹੋਰ ਕਿਸੇ ਨੂੰ ਨਹੀਂ ਹੈਗਾ। ਇਹ ਲੋਕਾਂ ਦੇ ਇੱਕ ਸੱਤਰ ਦੇ ਮੁੱਲ ਕੀਤਾ ਹੋਇਆ ਹੈ।
ਫਿਰ ਹੁਣ ਕੀ ਵਿਚਾਰ ਕੀ ਆ?
ਹੁਣ ਤੁਸੀਂ ਕਹਿਣਾ ਹੈਗਾ।
ਮਾੜਾ ਇੱਕ ਵਾਰੀ ਸਮਝਾ ਦੇ।
ਮੈਂ ਕੀ ਕਹਿਣਾ, ਤੁਸੀਂ ਕਹਿਣਾ ਬਸ। ਇਹ ਤਾਂ ਗਾਂ ਉਧਰ ਨੂੰ ਜਾਵੇ ਬਸ।
ਮੈਂ
बहुत बड़ी है, इतनी बड़ी गाय नहीं लेनी।
ਕਿੰਨੇ ਦੀ ਗਾਂ, ਕਿੰਨੇ ਪੈਸੇ ਦੀ ਆ?
मेरे दिमाग में नहीं बैठती।
ਅੱਛਾ, ਦੂਸਰੀ ਬਾਤ?
बस बस कुछ नहीं।
ਹੈ।